ਤੇਲ ਬਾਹਰ ਆਉਣ ਲੱਗ ਗਿਆ। ਇੱਥੋਂ ਦੇਖੋ, ਕਰੋ ਮਿੱਤਰੋ, ਹੋ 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 ਹੋ। ਸਵਾਗਤ ਆ ਜੀ ਨਵੇਂ ਬਲੌਗ 'ਚ। ਤੁਹਾਨੂੰ ਦੱਸਦੇ ਹਾਂ, ਅੱਜ ਨਵਾਂ ਚੰਦ ਚੜਿਆ, ਟਰੈਕਟਰ ਲੈ ਕੇ ਚੱਲੇ ਆਪਣੇ ਸਣੀ ਵੀਰ ਦਾ। ਆਪਣੇ ਟਰੈਕਟਰ ਨੇ ਲਿਫਟ ਵਾਲਾ ਤੇਲ ਚੱਕ ਕੇ ਜੀ ਇੰਜਣ 'ਚ ਮਾਰਿਆ ਤੇ ਬਲੋ ਵਾਲੀ ਪਾਈਪ ਵਿੱਚ ਦੀ ਸਾਰਾ ਤੇਲ ਬਾਹਰ ਆਉਣ ਲੱਗ ਗਿਆ। ਇੱਥੋਂ ਦੇਖੋ, ਕਰੋ ਮਿੱਤਰੋ, ਹੋ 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 ਹੋ, ਬਹੁਤ ਚੰਦ ਚੜ੍ਹੇ ਆ। ਘੋੜਾ ਹੋ ਗਿਆ ਜੀ ਬਿਮਾਰ, ਇਹਦੇ ਮਗਰ ਪਾਉਣੇ ਆ ਸੁਪਰ ਸੀਡਰ। ਉਹਦਾ ਤੁਹਾਨੂੰ ਦੱਸਦੇ ਆ ਕੀ ਹੋਇਆ ਕੰਮ ਇਹਦਾ, ਦੇਖਦੇ ਆ ਅੱਜ ਜ਼ੋਰ। ਮਸਾਂ ਚਕਾਇਆ ਜੀ। ਇਹਦਾ ਕੀ ਹੋਇਆ ਮਿੱਤਰੋ, ਬਾਕੀ ਤੁਹਾਨੂੰ ਮੈਂ ਸੁਬਾਹ ਦੱਸੂਗਾ। ਇਹਦਾ ਜਿਹੜਾ ਪਿੱਛੇ ਤੇਲ ਹੁੰਦਾ ਲਿਫਟ ਵਾਲਾ, ਗੇਅਰ ਵਾਲਾ ਇਕੱਠਾ ਹੀ ਸਾਰਾ, ਉਹ ਉੱਧਰੋਂ ਲਿਫਟ ਪੰਪ 'ਤੇ ਜਿੱਥੇ ਟਾਈਮਿੰਗ ਪਲੇਟ 'ਤੇ ਸੀਲ ਹੁੰਦੀ ਆ, ਉਹ ਸੀਲ ਖਰਾਬ ਹੋਣ ਦੇ ਕਾਰਨ ਪਿੱਛੇ ਟਰੈਕਟਰ ਦਾ ਕੀ ਹੋਇਆ ਸੀ, ਆਪਣੇ ਕਿਸੇ ਜਾਣ ਪਛਾਣ 'ਚ ਉਹਦਾ ਇੰਜਣ ਦਾ ਤੇਲ ਪਿੱਛੇ ਚੱਲ ਗਿਆ ਸੀਗਾ ਅਤੇ ਇੰਜਣ ਖਤਮ ਹੋ ਗਿਆ ਸੀ ਕਿਉਂਕਿ ਸੁੱਕਾ ਚੱਲ ਗਿਆ। ਆਪਣਾ ਉਲਟ ਹੋਇਆ ਗਾ, ਇੱਧਰਲਾ ਤੇਲ ਇੰਜਣ 'ਚ ਆ ਗਿਆ, ਚਲੋ ਵੀ ਸੁੱਕਾ ਨਹੀਂ ਚੱਲਿਆ, ਵੀ ਤੇਲ ਭਰ ਗਿਆ। ਦੇਖੋ ਇੱਥੋਂ ਦੀ ਕੱਢਣ ਲੱਗ ਗਿਆ ਸੀ ਤੇਲ। ਇਹ ਆਹ ਦੇਖੋ ਸਾਰਾ ਗਿੱਲਾ ਹੋਇਆ ਨਾ, ਜਦ ਇਹ ਖੋਲ੍ਹਿਆ ਉਛਲਣ ਲੱਗ ਗਿਆ ਜੀ। ਤਾਂ ਜਾ ਕੇ ਇੱਧਰ ਦੀ ਇੱਥੇ ਬਲੋ ਵਾਲੀ ਪਾਈਪ ਆਪਾਂ ਇੱਥੇ ਕੱਢੀ ਹੋਈ ਸੀ ਵੀ ਚਲੋ ਜੇ ਕਦੇ ਇੱਥੋਂ ਹਾਲੇ ਤਾਂ ਬਲੋ ਨਹੀਂ, ਭਾਫ ਹੁੰਦੀ ਜਿਹੜੀ, ਚਲੋ ਦਿਖਣ 'ਚ ਨਹੀਂ ਆਉਂਦੀ, ਪੱਖਾ ਖਿੱਚੀ ਜਾਂਦਾ ਬਾਹਰ, ਇੱਦਾਂ ਵਧੀਆ ਨਹੀਂ ਲੱਗਦਾ। ਇੱਥੋਂ ਪਹਿਲਾਂ ਤਾਂ ਇਹ ਨਹੀਂ ਪਤਾ ਲੱਗਿਆ ਵੀ ਤੇਲ ਆ ਕਿੱਥੋਂ ਰਿਹਾ, ਫਿਰ ਜਦੋਂ ਉਹ ਕੱਢੀ ਬਾਹਰ ਫਿਰ ਪਤਾ ਲੱਗਿਆ ਕਿ ਇਹਦੇ ਵਿੱਚੋਂ ਦੀ ਆ ਰਿਹਾ। ਇੰਜਣ 'ਚ ਤੇਲ ਹੁੰਦਾ ਸਾਢੇ ਸੱਤ ਲੀਟਰ, ਉਹਦੇ 'ਚੋਂ ਜਦੋਂ ਆਪਾਂ ਸਰਵਿਸ ਕਰਦੇ ਹਾਂ ਸੱਤ ਕੁ ਹੀ ਨਿਕਲਦਾ, ਚਲੋ ਮੱਚ ਮੱਚ ਜਾਂਦਾ ਅੱਧਾ ਕੁ। ਇਹ ਹੁਣ ਛੱਬੀ ਲੀਟਰ ਦੀ ਬਾਲਟੀ ਆ, ਤੁਹਾਨੂੰ ਮੈਂ ਦਿਖਾਇਆ ਜਿੱਦਾਂ। ਇਹਦੇ 'ਚ ਤੇਲ ਛ ਜੇ ਆਪਾਂ ਅੱਧਾ ਲਾਈਏ ਇੱਥੇ ਕੁ ਤੇਰ੍ਹਾਂ ਬਣਦਾ, ਹੁਣ ਇਹ ਹੈਗੀ ਇੱਥੇ ਮੇਰਾ ਖਿਆਲ ਆ ਸਤਾਰਾਂ ਅਠਾਰਾਂ ਲੀਟਰ ਤੇਲ ਨਿਕਲਿਆ ਇੰਜਨ ਇੰਜਨ 'ਚੋਂ ਸਿਰਫ। ਤੁਸੀਂ ਲਾ ਸਕਦੇ ਹੋ ਕਿੱਥੇ ਚੜ੍ਹਿਆ ਹੋਣਾ ਤੇਲ ਸਤਾਰਾਂ ਅਠਾਰਾਂ ਆਪਣਾ ਇਹ ਖਰਚਾ। ਚਲੋ ਬਾਕੀ ਤੁਹਾਨੂੰ ਦਿਖਾਵਾਂਗੇ, ਪਰ ਮੇਰਾ ਵੀਰ ਸਾਰੇ ਜਣੇ ਧਿਆਨ ਰੱਖਿਆ ਕਰੋ, ਤੇਲ ਚੈੱਕ ਕਰਦੇ ਰਿਹਾ ਕਰੋ।
ਕਈ ਵਾਰ ਇੱਧਰਲਾ ਤੇਲ ਪਿੱਛੇ ਚੱਲ ਜੇ ਤਾਂ ਤਾਂ ਬਹੁਤ ਜ਼ਿਆਦਾ ਸਾਰਾ ਇੰਜਨ ਹੀ ਹੋ ਜਾਣਾ ਨੁਕਸਾਨ, ਇੰਜਨ ਕਰਾਉਣਾ ਪੈਣਾ। ਅਗਰ ਜੇ ਇੱਦਾਂ ਕਈ ਵਾਰ ਇੱਧਰ ਵੀ ਆਉਂਦਾ ਨਾ, ਕਿਤੋਂ ਇੱਥੋਂ ਆਇਆ ਦਿਖਦਾ ਤੁਹਾਨੂੰ ਵੀ, ਕਈ ਵਾਰ ਇਹ ਚਲੋ ਇੱਥੋਂ ਕੱਢਦਾ ਤਾਂ ਨਹੀਂ, ਇਹਨੂੰ ਦਾ ਬਣ ਜੀ। ਮਿੱਤਰੋ, ਆਪਣਾ ਨਾ ਸੁਪਰ ਸੀਡਰ ਉੱਦਾਂ ਹੀ ਹੈਗਾ ਗਿਆ ਸਾਢੇ ਗਿਆਰਾਂ ਕੁਇੰਟਲ ਦਾ, ਪਰ ਜਿਹੜੇ ਇਹਦੇ ਹਾਲਾਤ ਹੋਏ ਆ ਹੁਣ, ਮੈਨੂੰ ਇੱਦਾਂ ਲੱਗਦਾ ਇਹ ਤੇਰ੍ਹਾਂ ਚੌਦਾਂ ਦਾ ਹੋਇਆ ਪਿਆ, ਕਿਉਂਕਿ ਇਹਨੂੰ ਪਹਿਲਾਂ ਟਰੈਕਟਰ ਖਾਲੀ ਨੂੰ ਵਧੀਆ ਚੱਕਦਾ ਸੀਗਾ। ਹੋਰ ਚਲੋ ਆਪਣੇ ਵਾਲੇ ਦਾ ਤਾਂ ਕੀਤਾ ਸੀ ਜੋ ਚਲੋ ਚੱਕ ਜਿੰਨਾ ਟਾਈਮ ਵੀ ਚੱਕਿਆ ਉਹਨੇ ਤਾਂ ਵਧੀਆ ਹੀ ਚੱਕਿਆ। ਮਤਲਬ ਸਿੰਪਲ ਟਰੈਕਟਰ ਇਹਨੂੰ ਨਹੀਂ ਚੱਕਦਾ। ਕੱਲ੍ਹ ਅਸੀਂ ਬਿਲਕੁਲ ਨਵੇਂ ਸਪੈਸ਼ਲ ਐਡੀਸ਼ਨ ਮਗਰ ਪਾਇਆ ਸੀਗਾ, ਮਤਲਬ ਨਵਾਂ ਨਹੀਂ ਕਹਿ ਸਕਦੇ ਵੀ ਬਹੁਤ ਘੱਟ ਚੱਲਿਆ, ਅਤੇ ਹੁਣ ਇਹਨੂੰ ਚੱਕਿਆ ਨਹੀਂ ਗਾ। ਪ੍ਰੈਸ਼ਰ ਆਪਾਂ ਉਹਦਾ ਨਹੀਂ ਵਧਾਇਆ ਤਾਂ ਜੋ ਕੋਈ ਉਹਦੀ ਨਾ ਲੀਕ ਸੀਕ ਹੋਵੇ, ਕਾਹਤੋਂ ਐਵੇਂ ਹੈ ਨਾ। ਅਤੇ ਤਾਂ ਕਰਕੇ ਇਹ ਹਿਸਾਬ ਲਾਇਆ ਵੀ ਜਦੋਂ ਕੋਈ ਚੱਕਦਾ ਨਹੀਂ ਇਹਨੂੰ, ਹਜੇ ਬੀਜ ਖਾਦ ਵੀ ਨਹੀਂ ਸੀਗਾ ਆਪਣੇ ਦਾ, ਤਾਂ ਵੀ ਚੱਕੀ ਗਿਆ ਵੀ ਆਪਣੇ ਵਾਲੇ 'ਤੇ, ਤਾਂ ਕਰਕੇ ਲੋਡ ਬਹੁਤ ਜ਼ਿਆਦਾ ਰਿਹਾ ਵੀਹ ਪੱਚੀ ਦਿਨ, ਉਹਦੇ ਵੀ ਸਾਰੇ ਦੀ ਗੱਲ ਨਹੀਂ ਰਹੀ। ਚਲੋ ਪਰ ਚੱਲ ਕੇ ਚੀਜ਼ ਪੁਰਾਣੀ ਹੁੰਦੀ ਆ, ਚੀਜ਼ਾਂ ਖਰਾਬ ਵੀ ਹੁੰਦੀਆਂ ਹੈ ਨਾ।